ਉਹ ਸ਼ੈਲੀ, ਦੇ ਜਾ ਜਲਦੀ ਜਲਦੀ ਟਿਫਨ, ਮੈਂ ਜਾਣ ਕੰਨੀ ਲੇਟ ਹੋ ਰਿਹਾ ਕੰਮ ਤੇ।
ਆ ਲਓ ਜੀ ਟਿਫਨ। ਆ ਬਾਹਲਾ ਨਾ ਮੈਨੂੰ ਜਲਦੀ ਜਲਦੀ ਨਾ ਕਰਿਆ ਕਰੋ। ਆ ਜਲਦੀ ਜਲਦੀ ਦੇ ਚੱਕਰਾਂ 'ਚ ਮੇਰਾ ਤੁਹਾਡੇ ਨਾਲ ਵਿਆਹ ਹੋ ਗਿਆ।
ਲੈ ਫੜਾ ਇੱਧਰ ਟਿਫਨ, ਉਹੀ ਭੌਂਕੀ ਜਾਂਦੀ ਐ। ਜਾ, ਮੈਂ ਵੀ ਤੇਰੇ ਨਾਲ ਕੋਈ ਬਹਿਸ ਨਹੀਂ ਕਰਨੀ।
ਸਹੀ ਕਿਹਾ ਤੁਸੀਂ। ਆ ਪਿਆਰ ਨਾਲ ਕਦੇ ਨਹੀਂ ਤੁਸੀਂ ਕੋਈ ਗੱਲ ਕਰ ਸਕਦੇ, ਬਸ ਤੁਹਾਨੂੰ ਤਾਂ ਕਦੀ ਬਹਿਸ ਕਰਨੀ ਆਉਂਦੀ ਆ, ਦਿਲ ਦੀ ਗੱਲ ਨਹੀਂ।
ਮੈਂ ਤਾਂ ਨਾ ਉਸ ਦਿਨ ਨੂੰ ਕੋਸ ਰਿਹਾ ਜਿਸ ਦਿਨ ਮੈਂ ਤੈਨੂੰ ਦਿਲ ਦੇ ਬੈਠਿਆ। ਉਹ ਤੈਨੂੰ ਦਿਲ ਦੀ ਨਹੀਂ, ਤੈਨੂੰ ਤਾਂ ਦਿਮਾਗ ਦੀ ਲੋੜ ਹੈ, ਦਿਮਾਗ ਦੀ। ਹੁਣ ਮੂੰਹ ਜਿਹਾ ਨਾ ਬਣਾ, ਜਾਣ ਦੇ ਮੈਨੂੰ।
ਗੱਲ ਸੁਣਿਓ।
ਤੈਨੂੰ ਕਿੰਨੀ ਵਾਰੀ ਕਿਹਾ ਪਿੱਛੋਂ ਨਾ ਹਾਕ ਮਾਰਿਆ ਕਰ, ਫੇਰ ਆਵਾਜ਼ਾਂ ਜਿਹੀਆਂ ਮਰੀ ਜਾਨੀ ਆ।
ਮੇਰੀ ਗੱਲ ਸੁਣਿਓ ਜੀ। ਲੈ, ਤੁਸੀਂ ਤਾਂ ਕਿਹਾ ਸੀ ਵੀ ਪਿੱਛੋਂ ਨਹੀਂ ਹਾਕ ਮਾਰੀਦੀ, ਅੱਗੇ ਆ ਕੇ ਗੱਲ ਕਰ। ਹੁਣ ਮੈਂ ਅੱਗੇ ਆਈ ਹਾਂ ਤਾਂ ਵੀ ਮੂੰਹ ਬਣਾ ਲਿਆ।
ਉਹ ਠੀਕ ਹੈ, ਛੇਤੀ ਬੋਲ, ਲੇਟ ਹੋ ਰਿਹਾ ਮੈਂ।
ਕੀ ਲੇਟ ਲੇਟ ਲਾਈ ਆ? ਆਉਂਦੇ ਹੋਏ ਨਾ ਗੋਭੀ, ਪਿਆਜ਼।
ਓਏ ਆ ਕੀ ਐ? ਇੰਨੀ ਸਬਜ਼ੀ? ਉਹ ਸਬਜ਼ੀ ਦੀ ਮੈਂ ਰੇਹੜੀ ਨਾ ਲਿਆ ਕੇ ਖੜਾ ਦਾਂ ਘਰੇ?
ਤੁਹਾਡੀ ਮਰਜ਼ੀ ਆ।
ਉਹ ਮੋਟੇ ਦਿਮਾਗ ਦੀ ਏ, ਉਹ ਮੋਟੇ ਦਿਮਾਗ ਦੀ ਏ, ਤੂੰ ਪਾਗਲ ਤਾਂ ਨਹੀਂ ਹੋ ਗਈ? ਇੰਨੀ ਸਬਜ਼ੀ ਕੀ ਕਰਨੀ ਆ ਤੈਂ?
ਮੈਂ ਪਾਗਲ? ਕੀ ਕਿਹਾ ਤੁਸੀਂ?
ਉਹ ਮੈਂ ਵੀ ਕਿਹਦੇ ਨਾਲ ਬਹਿਸ ਰਿਹਾ ਜਿਹਦੇ ਕੋਲ ਦਿਮਾਗ ਹੈ ਨਹੀਂ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਪਾਗਲ ਆ?
ਪਾਗਲ ਨੂੰ ਪਾਗਲ ਨਾ ਕਹਾਂ, ਹੋਰ ਕੀ ਕਹਾਂ?
ਮੈਂ ਨਾ ਤੁਹਾਨੂੰ ਵਾਰਨਿੰਗ ਦੇ ਰਹੀ ਹਾਂ, ਹਜੇ ਵੀ ਨਾ ਆਪਣੀਆਂ ਹਰਕਤਾਂ ਜਿਹੀਆਂ ਸੁਧਾਰ ਲਓ।
ਉਹ ਮੈਂ ਵੀ ਫਿਰ ਤੈਨੂੰ ਕਹਿ ਰਿਹਾ, ਆਪਦੇ ਗੁੱਸੇ ਤੇ ਕੰਟਰੋਲ ਕਰਨਾ ਸਿੱਖ।
ਨਾ ਜੇ ਗੁੱਸੇ ਤੇ ਕੰਟਰੋਲ ਨਾ ਕੀਤਾ ਫੇਰ?
ਫੇਰ? ਫਿਰ ਮੈਂ ਕਰ ਲੂੰਗਾ। ਸਾਈਡ ਤੇ ਹੋ, ਹੁਣ ਮੈਂ ਜਾਵਾਂ?
ਜਾਓ, ਮੈਂ ਕਿਹੜਾ ਰੋਕਿਆ ਤੁਹਾਨੂੰ? ਹਾਸ਼ੇ!
ਪਹਿਲਾਂ ਨਾ ਤੂੰ ਛਿੱਕਾਂ ਹੀ ਮਾਰ ਲੈ, ਟੋਕ ਲੈ ਜਿਹੜਾ ਮੈਨੂੰ ਟੋਕਣਾ ਹੈ। ਘਰੋਂ ਪੈਰ ਪੱਟਣ ਨਹੀਂ ਦਿੰਦੀ, ਨਾਲ ਦੀ ਨਾਲ ਕੁਛ ਨਾ ਕੁਛ ਕਰ ਦਿੰਦੀ ਆ।
ਲੈ, ਆਏਂ ਥੋੜਾ ਕੁਛ ਹੁੰਦਾ ਹੁੰਦਾ। ਨਾਲੇ ਮੈਂ ਕਿਹੜਾ ਜਾਣ ਕੇ ਮਾਰੀ ਆ ਛਿੱਕ, ਆ ਗਈ। ਬੋਲੋ ਨਾ, ਮੈਂ ਕਿਹੜਾ ਕੁਛ ਜਾਣ ਕੇ ਕੀਤਾ?
ਚੁੱਪ, ਬਿਲਕੁਲ ਚੁੱਪ। ਜਿੰਨਾ ਚਿਰ ਮੈਂ ਘਰੋਂ ਚਲਾ ਨਹੀਂ ਨਾ ਜਾਂਦਾ, ਤੂੰ ਸਾਹ ਵੀ ਨਹੀਂ ਕੱਢਣਾ।
ਹੈਂ?
ਚੁੱਪ।
ਸ਼ੈਲੀ, ਪਾਣੀ ਲੈ ਕੇ ਆਈ ਯਾਰ।
ਪਾਣੀ? ਆ ਲਓ ਜੀ ਪਾਣੀ।
ਕਮਾਲ ਆ, ਅੱਜ ਤਾਂ ਕੋਲ ਹੀ ਰੱਖੀ ਬੈਠੀ ਆ ਪਾਣੀ।
ਮੈਂ ਪਾਣੀ ਆਪਦੇ ਲਈ ਲੈ ਕੇ ਆਈ ਸੀ ਤੇ ਵਿੱਚ ਇਹਦੇ ਡਿੱਗ ਗਈ ਮੱਖੀ। ਲੈ, ਮੈਂ ਮੱਖੀ ਕੱਢ ਕੇ ਸੁੱਟਤੀ ਸੀ, ਫਿਰ ਮੈਂ ਪਾਣੀ ਸੋਚਿਆ ਡੋਲਦਾ, ਫਿਰ ਮੈਂ ਸੋਚਿਆ ਡੋਲਣਾ ਕਾਹਤੋਂ, ਤੁਹਾਨੂੰ ਪਿਆ ਦਿੰਨੀ ਆ।
ਦੁਰ ਫਿੱਟੇ ਮੂੰਹ ਤੇਰੇ, ਮੱਖੀ ਵਾਲਾ ਪਾਣੀ ਮੈਨੂੰ ਪਿਲਾਤਾ। ਜਾ ਪਰਾਂ, ਮੈਨੂੰ ਨਾ ਬੁਲਾਈ।
ਲੈ, ਤੁਸੀਂ ਤਾਂ ਗੁੱਸਾ ਹੀ ਕਰ ਗਏ, ਮੈਂ ਤਾਂ ਮਜ਼ਾਕ ਕਰਦੀ ਸੀ। ਸੱਚੀ ਮਜ਼ਾਕ ਕਰਦੀ ਸੀ, ਕੋਈ ਮੱਖੀ ਨਹੀਂ ਡਿੱਗੀ। ਬੋਲੋ ਨਾ ਕੁਛ, ਹੱਦ ਆ ਤੁਹਾਡੀ ਵੀ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਇਹਦੀ ਮਾਂ ਨੂੰ ਵੀ ਨਾ ਭੋਰਾ ਟੇਕ ਨਹੀਂ ਹੈਗੀ, ਸਕਿੰਟ ਕੁ ਬਾਅਦ ਜਦੀ ਫੋਨ ਖੜਕਾ ਦਿੰਦੀ ਐ ਇਹਨੂੰ।
ਨਹੀਂ ਮੰਮੀ ਜੀ, ਇਹ ਹੁਣੇ ਕੰਮ ਤੋਂ ਆਏ ਨੇਗੇ। ਕੀ ਕਿਹਾ? ਤੁਹਾਡਾ ਇਹਨਾਂ ਨੇ ਫੋਨ ਨਹੀਂ ਚੱਕਿਆ? ਤੁਸੀਂ ਮੰਮੀ ਦਾ ਫੋਨ ਨਹੀਂ ਚੱਕਿਆ? ਲੈ, ਬੋਲਦੇ ਹੀ ਨਹੀਂ ਪਏ। ਉਹ ਨਹੀਂ ਮੰਮੀ, ਸਾਡੇ 'ਚ ਨਾ ਮਜ਼ਾਕ ਚੱਲ ਰਿਹਾ ਸੀ ਤੇ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਠੀਕ ਆ ਮੰਮੀ ਜੀ, ਪੁੱਛ ਕੇ ਦੱਸਦੀ ਆ ਮੈਂ ਇਹਨਾਂ ਨੂੰ। ਜੀ, ਮੰਮੀ ਜੀ ਕਹਿੰਦੇ ਨੇਗੇ ਵੀ ਹੁਣ 2-4 ਦਿਨ ਮੇਰੇ ਕੋਲੇ ਲਾ ਹੀ ਜਾਓ ਆ ਕੇ।
ਉਹ ਕੋਈ ਲੋੜ ਨਹੀਂ ਕਿਤੇ ਜਾਣ ਦੀ, ਤੇਰੀ ਮਾਂ ਤਾਂ ਦੂਏ ਕੁ ਦਿਨ ਫੋਨ ਕਰਕੇ ਬੁਲਾ ਲੈਂਦੀ ਐ। ਮੇਰੇ ਆਫਿਸ ਦਾ ਨਾ ਇੰਨਾ ਕੰਮ ਪੈਂਡਿੰਗ ਪਿਆ, ਮੇਰੇ ਤੋਂ ਨਹੀਂ ਨਾਲੇ ਕਿਤੇ ਜਾ ਹੋਣਾ। ਮੈਨੂੰ ਕੋਈ ਛੁੱਟੀ ਨਹੀਂ ਮਿਲਣੀ ਹੁਣ, ਫੋਨ ਕਰਕੇ ਕਹਿ ਦੇ ਵੀ ਅਸੀਂ ਨਹੀਂ ਆਉਂਦੇ।
ਆਹ ਫੜੋ ਫੋਨ, ਤੁਸੀਂ ਆਪੇ ਕਰਕੇ ਕਹਿ ਦਿਓ ਆਪਣੀ ਮਾਂ ਨੂੰ ਵੀ ਅਸੀਂ ਨਹੀਂ ਆਉਂਦੇ।
ਕੀ ਕਿਹਾ? ਮੇਰੀ ਮਾਂ ਦਾ ਫੋਨ ਸੀ? ਉਹ ਆਪਾਂ ਨੂੰ ਬੁਲਾ ਰਹੀ ਹੈ?
ਹਾਂਜੀ, ਤੁਹਾਡੇ ਮੰਮੀ ਜੀ ਆਪਾਂ ਨੂੰ ਰਹਿਣ ਲਈ ਬੁਲਾ ਰਹੇ ਨੇ।
ਉਹ ਕੋਈ ਗੱਲ ਨਹੀਂ, ਤੂੰ ਕਹਿ ਦੇ, ਕਹਿ ਦੇ ਵੀ ਆਪਾਂ ਚੱਲਾਂਗੇ। ਨਾਲੇ 2-4 ਦਿਨ ਦੀ ਗੱਲ ਹੈ, ਮੈਂ ਆਪੇ ਮੈਨੇਜ ਕਰ ਲੂੰਗਾ।
ਰੁਕੋ ਜ਼ਰਾ, ਸਬਰ ਕਰੋ।
ਤੂੰ ਵੀ ਤਾਂ ਮਜ਼ਾਕ ਕੀਤਾ ਸੀ, ਮੈਂ ਵੀ ਮਜ਼ਾਕ ਹੀ ਕਰਿਆ। ਹੁਣ ਤੇਥੋਂ ਬਰਦਾਸ਼ਤ ਨਹੀਂ ਹੋਇਆ।